ਨਵੀਂ ਬਹੂ, ਚੱਲ ਚੱਲੀਏ ਕਰਾਂ ਬਾਬਾ ਸ਼ਹੀਦੀ ਮੱਥਾ ਟਿਕਾ ਕੇ ਲਿਆਈਏ। ਜਿਹੜਾ ਆ ਪਿੱਪਲ ਨਹੀਂ ਆਹ, ਇਹਨੂੰ ਪਤਾਸੇ ਲੱਗਦੇ ਆ। ਤਾਣਿਆ, ਮਾਮੀ ਸੋਹਣੀ ਲੱਗਦੀ ਆ ਕਿ ਮਾਮਾ?
ਮਾਮੀ।
ਸੋਹਣੀ ਲੱਗਦੀ ਆ, ਦੇਖ ਕਿੰਨੀ ਮਹਿੰਦੀ ਮੇਰੇ ਨਾਮ ਦੇ ਫਰੇਮ ਦੀ ਬਿੱਲੋ। ਚਾਹ ਚੂ ਯਾਰ, ਹੁਣ ਕਿਤੇ ਵਿਆਹ ਨਿਬੜ ਗਿਆ ਬਸ। ਚਲੋ ਵੀ ਸਾਂਭਣ ਲੱਗ ਗਏ ਦੌਰ ਵਾਲੇ ਦਾ ਸੂਟ, ਆਪਦੇ ਆਪਦੇ ਸੂਟ ਸਾਟ ਸਾਂਭ ਲਓ, ਹੋਰ ਇੱਥੇ ਛੱਡ ਜਾਓ, ਬਾਅਦ ਚੋਂ ਮਗਰੋਂ ਫੋਨ ਲਾਈ ਜਾਓ। ਡਰਾਈ ਕਲੀਨ ਕਰਾਉਣੇ ਆ।
ਕਰਕੇ ਜਾਵਾਂਗੇ।
ਹਾਂ, ਸਹੀ ਗੱਲ ਆ।
ਵਾਲੀ ਗੱਡੀ ਭਰ ਕੇ ਜਾਣੀ ਆ।
ਉਹ ਵੀ ਪੰਜਾਹ ਸੱਠ ਹਜ਼ਾਰ ਡਰਾਈ ਕਲੀਨ ਵਾਲੇ ਨੇ ਲੈ ਜਾਣਾ ਇਹਨਾਂ ਦਾ, ਜਿਹੜੇ ਹਿਸਾਬ ਨਾਲ ਲੀੜੇ ਆ ਇਹਨਾਂ ਦੇ। ਆ ਫੀਮ ਕੱਢੀ ਜਾਂਦੀ ਨੱਕ ਚੋਂ,
ਪਾਤੀ ਲੈ ਪਾਤੀ।
ਫੀਮ ਕੱਢੀ ਜਾਂਦੀ ਸੀ ਨੱਕ ਚੋਂ ਓਏ। ਰਾਤ ਵੀ ਫੀਮ ਦਾ ਦੀ ਬਹੁਤ ਖਾਧੀ ਤੂੰ ਗੁਰਮੁਖਾ ਉੱਲੇ ਸੀ।
ਕਿਹੜੇ ਵੇਲੇ ਕਾਲੀ ਦੇ ਕੇ ਗਿਆ ਸੀ ਮੈਨੂੰ?
ਉਹਨੇ ਕੱਢੀ ਦਾ ਸੀ ਨੱਕ ਚੋਂ ਜਦੋਂ ਦਾ।
ਤੂੰ ਤੂੰ ਕੱਢ ਕੇ ਸੁਮਨ ਨੂੰ ਖਵਾਉਣਾ।
ਹਾਂ, ਤਾਂ ਹੀ ਦਾ ਬੋਲਦੀ।
ਦੇਖ ਕੀ ਹੋ ਗਿਆ ਫੋਨ 'ਚ, ਦੇਖ ਕੀ ਹੋ ਗਿਆ।
ਉਹ ਚੱਲ ਵੀ ਨਵੀਂ ਬਹੂ ਕਿੱਥੇ ਆ? ਨਵੀਂ ਬਹੂ, ਚੱਲ ਚੱਲੀਏ ਕਰਾਂ ਬਾਬਾ ਸ਼ਹੀਦੀ ਮੱਥਾ ਟਿਕਾ ਕੇ ਲਿਆਈਏ।
ਬਸ ਮੈਂ ਤਾਂ ਰੈਡੀ ਆ।
ਆਹ ਕਿਹਨੇ ਕਰਤਾ ਕੰਮ?
ਕੋਈ ਨਾ ਵੀਰੇ, ਕਰਦਾ। ਨਹੀਂ ਨਹੀਂ, ਇਹ ਇਹ ਕੋਈ ਚੀਜ਼ ਨਾਲ ਹੋਇਆ ਪੁੱਤ।
ਚਲੋ ਕੋਈ ਚਲੋ ਚੱਲ ਖਰਾ ਵੀ ਚੱਲੀਏ।
ਸਟੈਂਡ ਵੱਜੇ ਅੰਜਲੀ ਕਹਿੰਦੀ।
ਆਹ ਸੱਚ, ਹਾਂ ਵੀਰੇ, ਤੇਰੀ ਵਹੁਟੀ ਬਹੁਤ ਸੋਹਣੀ ਆ, ਰੱਬ ਤੈਨੂੰ ਲੰਮੀਆਂ ਉਮਰਾਂ ਦੇ। ਹੈਪੀ ਆ?
ਹੈਪੀ ਦਾ ਖੜੀ ਆ।
ਇੰਜੋਏ।
ਚਲੋ।
ਵੱਡੀ ਨਾਲ ਸਾਹਿਬ।
ਬਹੁਤ ਵਧੀਆ, ਬਹੁਤ ਵਧੀਆ।
ਚਲ।
ਮਸਾਂ ਸੁੱਖਾਂ ਦੀ ਇੱਕ ਭਰਜਾਈ ਹੈ।
ਹੂੰ ਚਲੋ ਆ ਜਾਓ ਖਰਾ ਵੀ ਮੱਥਾ ਟੇਕ ਆਈਏ।
ਕੋਈ ਨਾ।
ਕੋਈ ਨਾ, ਹੁਣ ਤਾਂ ਹੁਣ ਆਪਣਾ ਸੂਰਜ ਨੂੰ ਸਾਦਾਂਗੇ ਇੱਕ ਦਿਨ। ਹੂੰ, ਚਲੋ ਵੀ ਚਲੋ ਕਰਾਂ। ਚੱਲ ਤੈਨੂੰ ਸ਼ਗਨ ਦਵਾਈਏ, ਮੈਨੂੰ ਹੀ ਮਿਲੂਗਾ?
ਹਾਂ, ਤੈਨੂੰ ਵੀ ਦੇਊਗਾ।
ਕੱਢੋ ਪੈਸੇ ਵਿਗੜੋ, ਕੱਢੋ ਕੱਢੋ ਪੈਸੇ।
ਟੁੱਟ ਪੈਣੇ ਆ। ਭੈਣੇ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਦੱਸੋ? ਮੈਂ ਨਹੀਂ ਕਰੀ ਜਾਣਾ।
ਭਾਬੀ ਨੂੰ ਭਾਬੀ ਮਿਲ ਲਈ, ਭਾਬੀ ਮਿਲ ਲਈ ਸੀ। ਮਦੀ ਕਿਵੇਂ ਆ? ਮਦੀ ਪਹਿਲਾਂ ਹੀ ਮੈਂ ਬਾਹਲਾ ਚਾ ਕਰੀ ਫਿਰਦਾ ਓਏ। ਹੋਰ ਫਿਰ ਟੱਟ ਦੋ ਮਿੰਟ ਆ ਗਿਆ ਮੈਂ। ਆ ਜਾਓ, ਬੈਠੋ ਅੰਦਰ। ਕਿਵੇਂ ਬਈ? ਬਾਹਰ ਗਿਆ, ਬਾਹਰ ਗਿਆ, ਆ ਜਾਓ। ਹਾਂ।
ਉਹ ਕਹਿੰਦੇ ਨੇ ਦੇਣਾ ਨਹੀਂ। ਇੱਕ ਮਿੰਟ, ਸੁਮਨ, ਸੁਮਨ, ਸੁਮਨ।
ਹਾਂ ਹਾਂ ਹਾਂ।
ਇੱਧਰ ਆ, ਇੱਧਰ ਸੁਣ ਸੁਮਨ।
ਹਾਂ, ਮੈਨੂੰ ਵੀ ਮਿਲੂਗਾ?
ਆ ਦੇ ਨਾ।
ਤੈਨੂੰ ਵੀ ਦੇਵਾਂਗੇ।
ਦੋ ਫਿਰ।
ਹੈਲੋ, ਸ਼ਗਨ ਦੋ ਕੁੜੀ ਨੂੰ।
ਆਹੋ, ਦੇਵਾਂਗੇ।
ਕੱਢੋ ਪੈਸੇ।
ਕੱਢਾਂਗੇ।
ਪਰਸ ਕਿੱਥੇ ਆ?
ਖੋਲ ਪਰਸ, ਮੈਂ ਪੈਸੇ
ਨਾ, ਗਿਆਰਾਂ ਸੌ ਰੁਪਇਆ ਇਹਦੇ ਚ ਅਸੀਂ ਤਾਂ ਪਾਤਾ ਆਪਦੇ ਸ਼ਗਨ ਦਾ। ਦੋ ਕੁੜੀ ਨੂੰ।
ਦਿਖਾਓ ਵੀ ਦਿਖਾਓ ਇਹਦਾ ਪੋਟਲੀ, ਪੋਟਲੀ ਖੋਲ ਕੇ ਦੇਖੋ।
ਨਹੀਂ, ਉੱਤੇ ਰੱਖਿਆ।
ਦੋ।
ਦੇਖਦੇ ਅਗਲੇ ਕੀ।
ਵੀਹ ਹੈਗੇ।
ਆਹ ਵੀਹ ਰੁਪਈਏ।
ਉਹ ਵੀਹ ਨਹੀਂ ਹੈਗੇ ਬਈ ਯਾਰ, ਮੈਨੂੰ ਪਹਿਲਾਂ ਤਾਂ
ਚਲੋ ਵੀ ਕੋਈ ਨਾ, ਜਿੰਨੀ ਜਿਹਦੇ ਕੋਲੇ ਹਜੇ ਮੁੱਠੀਆਂ ਜੇ ਹੈਗੇ ਉਹਨੇ ਲੈ ਲਓ।
ਜਿੰਨੇ ਹੈਗੇ ਆਪਾਂ ਦਸ।
ਚਲੋ
ਤੇ ਪੰਜ ਬਸ ਹੀ ਹੋਏ ਬਈ।
ਪਾ ਲੈਣ ਦੋ, ਪਾ ਲੈਣ ਦੋ। ਚੱਲ ਹੁਣ ਕੱਢ ਕੇ ਦੇਖ ਲੈ ਕਿੰਨੇ। ਦੇਖ ਕੱਢ ਕੇ।
ਹਾਏ ਸੁਮਨਾ, ਤੇਰੀ ਵੱਡੀ ਚਮਚ ਨੇ ਦਸ ਰੁਪਈਏ ਹੀ ਦਿੱਤੇ ਆ।
ਮੈਂ ਤਾਂ ਗੁਰਦੁਆਰੇ ਜਾਣਾ। ਅਰੇ ਗੁਰਦੁਆਰੇ ਵਾਲੇ ਆ।
ਕੋਈ ਨਾ ਦੇ ਦੇ, ਬਹੁਤ ਆ ਦਸ ਰੁਪਏ ਵੀ, ਇਹ ਬਹੁਤ ਆ ਵੀ ਸਾਨੂੰ।
ਗਿਣੇ
ਨਹੀਂ, ਦਸ ਨਹੀਂ, ਮੈਂ ਫੇਰ ਦਿੰਨੀ ਆ, ਮੰਮੀ ਤੋਂ ਲੈਣੀ ਪਾ।
ਇੱਕ ਰੁਪਈਆ ਹੀ ਦੇ ਦਿੰਦੀ ਤੂੰ ਸ਼ਗਨ ਤਾਂ ਖਾਲੀ।
ਮੈਂ ਮੰਮੀ ਤੋਂ ਲੈਣੀ ਆ।
ਇੱਧਰ ਭਾਣ ਪਈ ਸੀ।
ਹਜੇ ਤਾਂ ਰੋਟੀ ਦਾ ਬਲੌਗ ਆਪਾਂ ਕੱਲ ਨੂੰ ਬਣਾਵਾਂਗੇ, ਉਦਣ ਇਹਦਾ ਕਰਾਂਗੇ।
ਉਹਨਾਂ ਨੇ ਆਖਿਆ ਸੀ ਮੈਂ ਸਾਰੇ ਸ਼ਗਨ ਦੇ ਕੇ ਕੱਲ ਰੋਟੀ ਬਣਾਵਾਂਗੇ।
ਹਾਂ
ਹੈਪੀ ਨੇ ਦਿੱਤਾ ਵੀਰੇ ਸੌ ਰੁਪਈਆ।
ਮੈਂ ਮੈਂ ਨਾ ਕੱਲ ਚਲੀ ਜਾਣਾ ਵਾ।
ਹੈਪੀ ਨੇ ਤਾਂ।
ਤੂੰ ਕਿੱਥੇ ਜਾਣਾ?
ਆਪਾਂ ਕਬਾ ਕੇ ਚੱਲਾਂਗੇ ਸਾਰੇ।
ਆਪਾਂ ਜਦੋਂ ਤੜਕੇ ਨਾ ਉਹ ਕਰਾਂਗੇ।
ਹਾਏ ਇੰਦੌਰ ਵਾਲੀ ਨੇ ਭਾਜੀ ਆ ਇੰਦੌਰ ਵਾਲੀ ਨੇ ਇੰਨਾ ਕੁ ਵਿਆਹ ਪਾਇਆ
ਦੇ ਕੇ ਜਾ ਰਿਹਾ।
ਹਾਂ ਅੱਛਾ, ਇਹਦੇ ਨਾਲ ਦੇਖ।
ਆ ਤੇ ਕਾਲੀ ਚੱਕਦਾ।
ਓਏ ਆ ਕਿਨੇ ਕਿੱਧਰ ਗਿਆ?
ਭੈਣੀ ਵਾਲੇ ਨੇ ਟੁੱਟੇ, ਭੈਣੀ ਵਾਲੀ ਕੁੜੀ ਦੇ ਟੁੱਟ ਗਏ।
ਪਾਲੋ ਭੈਣੇ ਦਾ ਇਹ ਹੈਂ? ਉਹਦਾ ਫਿਰ ਬੰਦੇ ਦੇ ਹਿਸਾਬ ਨਾਲ ਬਈ ਲੋਹੇ ਦੀ ਹੀਲ ਚਾਹੀਦੀ ਸੀ।
ਟੁੱਟੇ
ਦਸ ਮਿੰਟ ਚ ਆ ਗਿਆ ਮੈਂ।
ਮਾਮੀ ਨਾਲ ਜਾਣਾ।
ਕਹਿੰਦੇ ਸੀ ਮਾਮੀ ਨੂੰ ਝੋਲੀ ਸੱਦਣ ਚੱਲਿਆ, ਛੱਡਿਆ ਮੈਂ ਸੋਲੀ ਤੇ ਤੁਸੀਂ ਨਾਲ ਰਹਿਣਾ ਮਾਮੀ ਦੇ। ਓਕੇ ਠੀਕ ਆ, ਮਾਮੀ ਨੇ ਅੱਜ ਅਸੀਂ ਰੈਡੀ ਕਰਨ ਚੱਲੇ ਆ ਮਾਮੀ ਨੂੰ ਸਲੂਨ ਤੇ। ਓਕੇ।
ਉਹ ਤਾਂ ਹਜੇ ਰੋਟੀ ਦਿੰਦੀ ਆ ਉਹਨੂੰ ਪਈ ਦਹੀਂ ਦੇ ਵਿੱਚ ਨਾਲ ਪਰੌਠੇ।
ਉਹਦੇ ਦਮਾ
ਜੇ ਰੋਟੀ ਨਾ ਹੁੰਦੀ ਫੇਰ ਮਾਮੀ ਜੇਤੇ ਆਉਣੀ ਸੀ ਉਹਨੂੰ ਹਜੇ।
ਨਾ ਲੈਂਦਾ ਦੇ।
ਉਹ ਲੈ, ਉਹ ਦੇ ਦੇ, ਉਹ ਉਹ ਖੜ ਜਾ, ਉਹ ਦੇ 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 ਯਾਰ ਮਨ ਦੇ ਦੇ।
ਪਿੰਡ ਵਾਲੇ ਲੋਕਾਂ ਨੇ।
ਉਹ ਹੋਰ ਰੁਪਈਆ ਲਿਆ ਦੂੰ, ਉਹ ਹੋਰ ਰੁਪਈਆ ਲਿਆ ਦੂੰ, ਖਾ ਲਾ। ਮੱਥਾ ਟਿਕਾ ਲਿਆ ਨਵੀਂ ਬਹੂ ਦਾ।
ਹੂੰ।
ਹੂੰ
ਮੈਂ ਕਹਿੰਦੀ ਸੀ, ਮੈਂ ਕਿਹਾ ਗੁਰਦੁਆਰੇ ਮੱਥਾ ਟੇਕ ਕੇ ਗਾਂਹ ਬਾਬੇ ਸ਼੍ਰੀ
ਹਾਂ ਕੋਈ ਨਾ, ਗੁਰਦ ਗੁਰਦਬ ਡੱਬਾ ਲਿਆਓ ਗੁਰਦੁਆਰੇ।
ਲੈ ਲਿਆ।
ਉਹ ਆ ਜਾ, ਬਹਿ ਜਾਣਾ ਤੁਸੀਂ, ਕੋਈ ਚੱਕਰ ਨਹੀਂ। ਬੈਠੋ ਬੈਠੋ ਗਾ।
ਹੋ ਜਾਣਾ ਕੋ ਬਾਹਰ।
ਜੈ ਸੀ।
ਨਹੀਂ ਟਾਈਟ ਹੁੰਦੇ ਆ ਭੈਣੇ, ਆਪਾਂ ਨੇੜੇ ਤਾਂ ਜਾਣਾ ਬਾਬੇ ਜੀ ਜਾਣਾ।
ਇੱਥੇ ਜਾਣਾ ਤਾਂ ਇੱਥੇ ਕੀ ਆ। ਹੈਪੀ ਜ਼ਿਆਦਾ ਮੂਹਰੇ ਹੋ।
ਇੱਕ ਮਿੰਟ, ਇੱਕ ਮਿੰਟ।
ਮੂਰੇ ਤੋਂ ਮਾੜੇ, ਤੂੰ ਮੂਰੇ ਮੰਮੀ ਨੇ ਦਰਬਾਰ। ਹਾਂ, ਬਾਹਰ ਆ ਗਿਆ। ਤੂੰ ਪਹਿਲਾਂ ਬਾਹਰ ਹੀ ਡਾ ਵਿੱਚ ਵੜ ਕੇ, ਵਿੱਚ ਵੜ ਜਾ।
ਟਾਈਟ ਹਾਂ। ਓਏ ਉਹੀ ਵੱਜ ਗਿਆ ਹਾਰਨ, ਉੱਤੇ ਕੂਣੀ ਰੱਖੀ ਗਈ। ਡੈਡੀ ਤਾਂ ਜਿਵੇਂ ਟ੍ਰੈਫਿਕ ਇੰਚਾਰਜ ਹੁੰਦਾ, ਮਾੜਾ ਜਿਹਾ ਨਹੀਂ ਹਾਰਨ ਵੱਜਣ ਦਿੰਦਾ।
ਚਲੋ ਸੁਮਨ ਉਹਨਾਂ ਨੂੰ ਹੋ ਜਾ, ਮੰਮੀ ਨਾਲ
ਆ ਸਹੀ ਗੱਲ ਆ।
ਵਿੱਚ ਵੜ ਕੇ ਮੈਂ ਵੀ ਬਾਹਰ ਹੀ ਲਾ ਪਹਿਲਾਂ।
ਹਾਂ
ਉੱਪਰ ਦੂਜੀ ਕੱਢ ਲੈਣੀ ਸੀ ਫੋਰਚੂਨਰ।
ਓਏ ਉਧਰ ਖੜੀ ਆ, ਚਾਬੀ ਨਹੀਂ ਲੱਭੀ ਉਹ ਘਰ ਦੀ ਛੱਕੜ ਕੇ ਵਾਲੇ ਦੀ।
ਵੱਡੀ ਲਿਆਉਣੀ ਉਹ ਤਾਂ ਮੰਮੀ ਉਹ ਕਹਿੰਦਾ ਮੇਰੇ ਕੋਲ ਕੋਈ ਚਾਬੀ ਨਹੀਂ।
ਫਿਰ ਮੰਮੀ ਚਾਬੀ ਕਿੱਥੇ ਆ ਛੱਕੜ ਕੇ ਘਰ?
ਲੈ ਲੈ ਕੇ ਗਿਆ ਹੁਣ ਚਾਬੀਆਂ ਦੋਨੇ ਮੇਥੋਂ।
ਨਹੀਂ ਨਹੀਂ, ਚਾਬੀ ਉੱਤੇ ਪਈ ਸੀ, ਚਾਬੀ ਉੱਪਰ ਅੰਜਲੀ ਕੋਲੇ।
ਉਹ ਜ- ਜੱਗੀ ਦੀਦੀ ਨੂੰ ਫੜਾਤੀ ਸੀ ਉਹਨੇ ਆ ਕੇ।
ਅਨ ਫਿਰ ਪਹਿਲਾਂ ਨਹੀਂ ਦੱਸਿਆ। ਬਹਿ ਜਾਓ ਕੋਈ ਨਾ, ਹੁਣ ਤਾਂ ਉਹ ਕੋਈ ਨਾ, ਇੱਥੇ ਹੀ ਚੱਲਾਂਗੇ।
ਫੜਾ ਗਿਆ ਸੀ ਚਾਬੀ ਤਾਂ।
ਵਾਹਿਗੁਰੂ ਬੋਲੋ।
ਆਪਣੀ ਗੱਡੀ ਤੇ ਚੱਲੋ।
ਹਾਂ
ਆ ਹੋਰ ਚੱਲੇ
ਹੋਰ ਚੱਲੇ
ਆ ਹੋਰ ਚੱਲੇ ਢੋਲਕੀਆਂ ਵਾਲੇ।
ਇਹ ਤਾਂ ਵੀ ਆਈ ਜਾਣੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਕੋਈ ਨਾ, ਉਹ ਢੋਲਕਿਆਂ ਵਾਲੇ ਵੀਹ ਪੱਚੀ ਆ ਗਏ ਉਹ ਸਵੇਰ ਦੇ।
ਹਾਂ ਹਾਂ
ਸਵੇਰ ਦੇ
ਤੇ ਆਉਣਾ ਹੀ ਹੈ ਤਾਂ।
ਕੋਈ ਗੱਲ ਨਹੀਂ, ਇਹਨਾਂ ਨੇ ਤਾਂ ਅੱਜ ਦਾ ਦਿਨ, ਹਜੇ ਤਾਂ ਦੋ ਤਿੰਨ ਦਿਨ ਆਉਣਗੇ।
ਸਵੇਰੇ ਤਾਂ ਬਾਹਰ ਆਏ ਪੰਜ ਸਾਢੇ ਪੰਜ ਬਾਹਰ ਖੋਲਿਆ।
ਆਹੋ।
ਆਹੋ।
ਹਾਂ, ਖੁਸਰੇ ਵੀ ਆਉਣੇ ਆ, ਉਹ ਬਾਅਦ ਚ ਸੱਦਾਂਗੇ ਇੱਕ ਦਿਨ, ਪਹਿਲਾਂ ਵਿਹਲੇ ਜੇ ਹੋ ਜਗੇ।
ਹੂੰ।
ਨਹੀਂ, ਆਏ ਨਹੀਂ ਹੁੰਦਾ।
ਹਾਂ
ਉਹਨਾਂ ਦਾ ਕੱਲ ਨੂੰ ਵੀ ਆ ਸਕਦੇ, ਅੱਜ ਵੀ ਆ ਸਕਦੇ ਆ।
ਅੱਛਾ, ਚਲੋ
ਆਥਣ ਵੇਲੇ ਆਉਣਾ ਤਾਂ ਵਿਹੜੇ 'ਚ ਛਾਂ ਜਾਂਦੀ।
ਹੌਲੀ ਹੌਲੀ।
ਡੈਡੀ ਤੂੰ ਚਲਾ ਗੱਡੀ, ਆ ਜਾ।
ਹੂੰ। ਨਹੀਂ, ਮੈਨੂੰ ਨਹੀਂ ਆਉਂਦੀ।
ਫਿਰ ਐਵੇਂ ਹੌਲੀ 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 ਤਾਂ ਜਾਈ ਜਾਂਦਾ।
ਚੰਗਾ, ਚੱਲ ਚੱਲ।
ਤਾਂ ਵੀਹ ਤੇ ਆ।
ਹੂੰ।
ਹੂੰ।
ਬਸ ਲੰਘ ਗਈ ਗਰਮੀ ਹੁਣ ਤਾਂ। ਪਰਸੋਂ ਦਾ ਦਿਨ ਬਾਹਲੀ ਗਰਮੀ ਦਾ ਔਖਾ ਸੀਗਾ, ਉਹ ਹੋ ਗਿਆ ਸੀ ਸਿਸਟਮ ਕੰਟਰੋਲ। ਕੱਲ ਦਾ ਏਸੀ ਲੱਗ ਗਿਆ, ਅੱਜ ਵੀ ਏਸੀ ਲੱਗ ਜਾਣੇ ਆ। ਬਸ
ਉੱਥੇ ਆ ਕੇ ਵੀ ਬੈਠੀ ਜਾਂਦੇ ਆ ਤੇਰੇ।
ਟਾਈਮ ਗਲਤ ਪਾਇਆ ਵਿਆ, ਤਿੰਨ ਜਾਣੇ ਤਾਂ ਉੱਥੇ ਬੈਠੇ ਆ ਪਹਿਲਾਂ ਹੀ ਆਏ ਵਿਚਾਰੇ।
ਉਹ ਤਾਂ ਮੁੜ ਗਏ ਵਿਚਾਰੇ, ਇੱਥੋਂ ਤਾਂ ਮੁੜ ਗਏ।
ਆਹ ਮੁੰਡੇ ਕਿਹੜੇ ਸੀ?
ਇਹ ਲੱਖੇਓ ਸੀ।
ਲੋ ਲੋ।
ਪਹਿਲਾਂ ਗਾਂਹ ਚੱਲ। ਨਹੀਂ, ਉਹ ਤਾਂ ਚਾਰ ਦਾ ਟਾਈਮ ਲਿਖਿਆ ਹੋਇਆ ਸੀ ਇਹਦੀ ਤਾਂ।
ਉਹ ਹਾਂ, ਉਹ ਟਾਈਮ ਚਾਰ ਦਾ ਲਿਖਿਆ ਸੀ, ਬਾਅਦ ਚ ਉਦਣ ਜਿੱਦਣ ਪੈਲਸ ਵਾਲਿਆਂ ਕੋਲੇ ਗਏ ਸੀਗੇ, ਉਹ ਕਹਿੰਦੇ ਚਾਰ ਵਜੇ ਕਿਹੜੀ ਪਾਰਟੀ ਨੇ ਪਾਰਟੀ ਤੇ ਕਹਿੰਦੇ ਜਾਂ ਤਾਂ ਰਾਤ ਆਥਣ ਦੀ ਹੁੰਦੀ ਹੈ,
ਹਾਂ ਹਾਂ,
ਇੱਥੇ ਰਹੋ।
ਸ਼ਾਮ ਦੀ। ਇੱਥੇ ਨਹੀਂ, ਫਿਰ ਮਗਰ ਦੇ ਵੀ ਜਾਣਾ ਸੀ, ਉਹ ਛੋਟਾ ਗੇਟ ਖੁੱਲਾ ਹੋਊ ਗੁਰਦੁਆਰਾ ਸਾਹਿਬ ਦਾ।
ਚੱਲ ਕੋਈ ਗੱਲ ਨਹੀਂ, ਐ ਪਾ ਪਾਸੇ ਕਰ ਲਾ,
ਉਹ ਤਾਂ ਜਿੰਦੇ ਲੱਗੇ ਵੇ ਆ ਸਾਰੇ ਪੁੱਤ।
ਨਹੀਂ ਨਹੀਂ, ਖੜ ਖੜ ਜੋ ਡੈਡੀ, ਦੋ ਮਿੰਟ ਰੁਕੋ, ਦੋ ਮਿੰਟ ਦਿਓ ਮੈਨੂੰ।
ਪਾਸੇ ਕਰ ਲਾ।
ਮਾੜੀ ਗੱਡੀ ਮੋਹ ਨਾ ਦਿਓ, ਉਹ ਛੋਟੇ ਗੇਟ ਖੜਾਵਾਂਗੇ ਗੱਡੀ, ਉਦੋਂ ਬਾਅਦ ਮੱਥਾ ਟੇਕ ਲੈਣਗੇ। ਮੈਂ ਲੈ ਇਹ ਤਾਂ ਚਾਅ ਹੀ ਵਾਲਾ ਕਰੀ ਫਿਰਦੀ ਆ ਸਹੁਰਿਆਂ ਦਾ।
ਚਾਹ ਹੋਊਗਾ ਇਹਨਾਂ ਵੀ ਜਾਈ ਆ। ਮਸਾ ਚਾਹ ਆਇਆ ਮਸਾ। ਤੂੰ ਵੜਦੀ ਨਹੀਂ ਕਿਤੇ। ਨਹੀਂ।
ਨਹੀਂ, ਬਾਹਰ ਨਹੀਂ ਥੋੜੇ ਉੱਤਰ ਕੇ ਜਾਣਾ ਆਪਾਂ।
ਬਸ।
ਬਾਬਾ ਸ਼ਹੀਦੀ ਵਾਲਾ ਵਿੱਚ ਰੱਖਦਾ ਨਾ ਡੱਬਾ।
ਹਾਂ,
ਹਾਂ।
ਇੱਕ ਡੱਬਾ ਇੱਥੇ ਰੱਖ ਦੋ, ਇੱਕ ਡੱਬਾ ਬਾਬੇ ਸ਼ਹੀਦੀ ਲੈ ਆਵਾਂਗੇ, ਫਿਰ ਠਾਰ ਚ ਕੱਲ ਨੂੰ ਜਾ ਆਵਾਂਗੇ। ਵਾਹਿਗੁਰੂ। ਉਹ ਗੇਟ ਤਾਂ ਉਧਰਲਾ ਖੁੱਲਾ ਹੋਣਾ, ਉਧਰਲੇ ਪਾਸੇ ਵਾਲਾ ਗੇਟ ਖੁੱਲਾ ਡੈਡੀ, ਉਧਰਲੇ ਪਾਸੇ ਵਾਲਾ ਖੂੰਜੇ ਵਾਲਾ ਖੁੱਲਾ ਹੋਊ। ਉਹ ਬੱਲਾ ਮੱਲਾ ਦਾ ਬਾਬੇ ਤੋਂ ਚਾਬੀ ਲੈਣੀ ਪੈਣੀ ਆ। ਆ ਬੜ ਨਹੀਂ ਨਹੀਂ, ਉਹ ਉਧਰਲੇ ਬੰਦ ਕਰ ਦਿੰਦੇ ਨੇ।
ਚਾਬੀ ਬਾਬੇ ਦੀ ਉਹਦੇ ਕੋਲ ਹੁੰਦੀ ਆ।
ਉਹ ਇੱਥੇ ਲਾਉਣੇ ਆ, ਉੱਥੇ ਲਾ ਦਿੰਦੇ। ਚਲ ਇੱਥੋਂ ਹੀ ਆ ਪੌੜੀਆਂ ਚੜ੍ਹ ਚੱਲੋ। ਚਲੋ ਆਜੋ ਆਜੋ ਆਜੋ। ਹਾਂ, ਖੁੱਲਾ ਹੀ ਹੋਊ। ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸੱਚਾ ਪਾਤਸ਼ਾਹ। ਲਓ ਵੀ ਪ੍ਰਸ਼ਾਦ।
ਚਲੋ ਬਈ ਬਾਬੇ ਸ਼ਹੀਦੀ ਚੱਲੀਏ ਹੁਣ, ਗੁਰਦੁਆਰੇ ਦਿਖਾਈਏ ਤੇਰੇ ਪਿੰਡ ਦੇ ਹੁਣ।
ਹਾਂ, ਬੋਰਡ ਲਾਤਾ।
ਹੂੰ ਪਹਿਲਾਂ ਇੱਧਰ ਹੁੰਦੇ ਸੀ ਬਹੁਤ ਵਧੀਆ ਦਰਖਤ ਇੱਥੇ,
ਬੱਬੋ ਦੇ ਵਿਆਹ ਵੇਲੇ ਸਾਰੇ ਹੋਰ
ਉਹ ਪੱਟਦੇ ਫਿਰ ਪੱਕਾ ਕਰਕੇ ਨਾ ਜਦੋਂ ਆ ਗੁਰਦੁਆਰਾ ਸਾਹਿਬ ਚੱਕਿਆ।
ਬੱਬੋ ਦਾ ਵਿਆਹ ਇੱਥੇ ਕੀਤਾ ਟੈਂਟ ਲਾ ਕੇ।
ਹੂੰ
ਆ ਇੱਥੇ ਉੱਥੇ ਟੈਂਟ ਲਾਏ ਸੀ।
ਦੇਖੀਏ
ਨਹੀਂ ਕੀਤਾ ਸੀ ਡੈਡੀ।
ਉਹ ਨਹੀਂ ਆਨੰਦ ਕੀਤੇ ਸੀ।
ਆਨੰਦ ਕੀਤੇ ਸੀ।
ਨੰਦ ਹੀ ਕੀਤਾ ਸੀ।
ਆ ਗਏ ਵੀ ਸੋਹਣੇ ਆਪਣੇ ਬਾਬੇ ਸ਼ਹੀਦ। ਇਹ ਉਤਰੋ ਆ ਚੜਾਂਗੇ ਦਸਵੀਂ ਨੂੰ,
ਮੰਗਣੇ ਦਾ ਸੀ ਉਹ ਤਾਂ ਪੁੱਤ,
ਅੱਜ ਤਾਂ ਮੱਥਾ ਟੇਕਣ ਆਏ ਆ।
ਉਹਨਾਂ ਦਾ ਤਾਂ ਜੇ ਲੈ ਕੇ ਆਉਣਾ
ਹੂੰ ਝੰਡਾ ਚੜਾਵਾਂਗੇ ਦਸਵੀਂ ਨੂੰ ਬਾਬੇ ਸ਼ਹੀਦਾਂ ਦੇ।
ਦਸਵੀਂ ਨੂੰ।
ਵਾਹਿਗੁਰੂ ਬਾਬੇ ਸ਼ਹੀਦੋਂ। ਆਜੋ। ਹਾਂ ਇਹ ਬਿੰਦਰ ਭੈਣੇ ਕਿਤਾ ਬੱਸੀਆਂ ਹੁੰਦੇ ਇੱਧਰ, ਇਹਨਾਂ ਦੇ ਬੱਸੀਆਂ। ਹਾਂ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਜਿਹੜਾ ਆ ਪਿੱਪਲ ਨਹੀਂ ਆਹ, ਇਹਨੂੰ ਪਤਾਸੇ ਲੱਗਦੇ ਆ, ਇਹਨੂੰ ਪਤਾਸੇ ਲੱਗਦੇ ਆ ਪਿੱਪਲ ਨੂੰ।
ਵਿਆਹ ਦਾ ਇੱਥੇ ਲਾ ਦਾਂ ਚੱਪਲਾਂ ਬਾਹਰ ਕਿਉਂ?
ਵਾਹਿਗੁਰੂ ਬਾਬਾ ਜੀ। ਇੱਥੇ ਇੱਥੇ ਸ਼ਾਮੇ ਜੇ ਲਾ ਦਿਓ। ਵਾਹਿਗੁਰੂ ਵਾਹਿਗੁਰੂ। ਹੁਣ ਆਇਆ ਕਰਾਂਗੇ ਹੁਣ। ਹਾਂ ਪਿੱਪਲ ਨਹੀਂ ਅੰਦਰ ਰੱਖਾਂਗੇ, ਉੱਧਰ ਡੱਬਾ ਅੰਦਰ ਰੱਖਾਂਗੇ।
ਡੱਬਾ ਇੱਥੇ ਰੱਖ ਲਵਾਂ।
ਵਾਹਿਗੁਰੂ ਬਾਬੇ ਸ਼ਹੀਦ। ਆ ਰੇ ਉਹਦੇ ਲੱਗੇ ਪਤਾਸੇ, ਆਹ ਪਤਾਸੇ ਲੱਗਦੇ ਆ ਪਿੱਪਲ ਨੂੰ। ਆ ਇਤਿਹਾਸ ਆ ਇੱਥੋਂ। ਚਲੋ ਹੁਣ ਠਾਠ ਤੇ ਦੋਹਾਂ ਠਾਠਾਂ ਦੇ ਗੁਰਦ ਬਾਅਦ ਚ ਜਾਵਾਂਗੇ ਨਾ ਕੱਲ ਨੂੰ। ਚਲੋ ਲਓ ਬਈ ਕਰ ਦਿਓ ਤਿਆਰ, ਅੱਜ ਹਾਰ ਲੈ ਕੇ ਚੱਲਾਂਗੇ ਅੱਜ।
ਅੱਜ ਕਹਿੰਦਾ
ਕਦੇ ਮੰਮੋ ਕਰਾਂ ਵੱਡੀਆਂ ਜ਼ਿੰਮੇਵਾਰੀਆਂ ਇਹਨਾਂ ਦੀਆਂ।
ਅੱਧ ਚ ਰੱਖਾਂਗੇ, ਇੱਥੇ ਕਿ ਰੱਖਾਂਗੇ?
ਤੂੰ ਦੇਖ ਕਿਵੇਂ ਸੋਹਣੀ ਲੱਗੂ
ਉਹ ਦੇਖ ਫੋਰਚੂਨਰ ਤੇ ਲੱਗੀ ਹੋਈ ਹੈ।
ਬਾ, ਉਹਦੇ ਵਾਂਗੂ ਲਾ ਦੇ ਫਿਰ।
ਉਹਦੇ ਤਾਂ ਐ ਲੱਗਿਆ ਥੋੜੀ ਜਿਹੀ ਖਣਾਵਾਂ ਫਿਰ ਉਹਨੂੰ।
ਮੈਂ ਕਹਿੰਦਾ ਤੂੰ ਬਾਅਦ ਸਮਾਨ ਹੀ ਲਿਆਈਏ ਆਪਾਂ, ਇਹ ਕੰਮ ਸ਼ੁਰੂ ਕਰ ਲਈਏ ਉਹ ਨਾਲ ਹੀ, ਹਨਾ?
ਮੈਂ ਤਾਂ ਆਪ ਕਹਿੰਦਾ ਆਪਾਂ ਤਾਂ ਕਰ ਦਿਆ ਕਰਾਂਗੇ।
ਮਜ਼ਾਕ ਨਹੀਂ, ਆਪਾਂ ਨੂੰ ਸਾਰਾ ਕੁਝ ਤਾਂ ਹੈਗਾ ਆਪਣੇ ਕੋਲੇ।
ਦੇਖ ਆਪਾਂ ਨੂੰ ਪੈ ਗਏ। ਹਾਂ, ਬਹੁਤ ਆ।
ਹਾਂ
ਬਾਹਲੀ ਬਾਹਲੀ ਸੋਹਣੀ ਬਾਹਲੀ ਆ।
ਇਹ ਕੰਮ ਸ਼ੁਰੂ ਕਰ ਲਾਂਗੇ ਨਾਲ ਹੀ, ਆਪਦੇ ਹਿਸਾਬ ਜੇ ਨਾ ਕਰ ਲਾ।
ਇੱਕ ਲਾ ਦਈਏ ਫੁੱਲ।
ਆਹ ਓਏ ਆਓ, ਕੌਣ ਆ ਗਿਆ ਓਏ?
ਬਾਬਾ ਬਾਬੇ ਦੀ ਵੀ ਕੁਰਬਾਨੀ ਕਹਿੰਦੇ ਵੱਡੀ ਆ।
ਵੱਡੀ ਕੀ ਆ ਨਾ, ਬੁੜੀਆਂ ਸਾਰੀਆਂ ਬੋਲਦੀਆਂ ਸੀ ਵੀ ਕੀ ਹੋ ਗਿਆ ਇਹਨੂੰ।
ਹਾਂ, ਕੁਛ ਵੀ ਨਹੀਂ ਆ ਬਾਬਾ, ਗੱਟੇ ਬਾਲੇ ਸਜਾਈ ਫਿਰਦਾ।
ਓਏ ਯਾਰੀ ਦੀ ਖਾਤਰ ਹੈ, ਗਿੱਟਾ ਫਟਣ ਤੇ ਆ ਜੇ। ਪਰ ਭੈਣ ਤੈਨੂੰ ਕੋਈ ਕਹਿ ਨਹੀਂ ਸਕਦਾ ਵੀ ਨੱਚੇ ਨੀ ਭਰਾ ਦੇ ਵਿਆਹ।
ਹਾਂ ਨਹੀਂ ਨਹੀਂ, ਅੱਜ ਫੇਰ ਨੱਚਣਾ ਹਜੇ ਆਈ।
ਭਾਈ ਮੈਂ ਕੱਲ ਨੂੰ ਚੱਕ ਕੇ ਲਿਆਉਣਾ ਪੈਣਾ।
ਮੈਂ ਲੈ ਆਉਂ ਚੱਕ ਕੇ, ਕੋਈ ਨਾ।
ਕੋਈ ਨਾ, ਹੈਗੇ ਆ ਬੰਦੇ ਬਹੁਤ ਆ।
ਹਜੇ ਬੰਦੇ ਚੱਕਣ ਵਾਲੇ ਬਹੁਤ ਆ।
ਅੱਜ ਫਾਰਮਲ ਪੈਂਟ ਸ਼ਰਟ ਪਾ ਕੇ ਤੇਰਾ ਭਰਾ ਨੰਗੇ ਪੈਰੀ ਟਾਈ ਲਾ ਕੇ ਜਾਊ।
ਕਿਵੇਂ ਉਹ ਯਾਰ ਦੇਖ ਨਾ, ਚੱਕ ਚਕਾਈ ਵਾਲੇ ਬੰਦੇ ਬਹੁਤ ਆ।
ਐ ਹਾਂ
ਭੈਣ ਹਾਂ, ਦੇਖੀ ਤੂੰ ਲਾਉਂਦੇ ਉਂਗਲਾਂ।
ਪਤਾ ਮੈਨੂੰ, ਮੈਨੂੰ ਪਤਾ। ਅੱਜ ਤੂੰ ਚਾਹੇ ਕੁਛ ਕਰ, ਤੇ ਅੱਜ ਇੱਕ ਕੰਮ ਤਾਂ ਹੋ ਕੇ ਹੀ ਨਿਬੜੂ।
ਹਾਂ ਹਾਂਜੀ ਸ਼ਾਹ ਜੀ, ਰੋਟੀ ਹੋਰ ਖਾਓਗੇ? ਹੋਰ ਤਾਂ ਹੈ ਨਹੀਂ ਹੁਣ, ਤੂੰ ਆਟਾ ਮੁਕਾਤਾ ਸਾਡਾ ਸਾਰਾ, ਆਟਾ ਹੀ ਮੁੱਕ ਗਿਆ। ਹੋ ਮੁੱਕ ਗਿਆ ਆਟਾ। ਉਹ ਕਹਿੰਦੇ ਰੋਟੀਆਂ ਹੀ ਨਹੀਂ ਖਾਣੋਂ ਹਟਦਾ ਤਾਲਾ, ਉਧਰ ਕਹੀ ਜਾਂਦੇ ਆ, ਕਹਿੰਦੇ ਆ, ਕਹਿੰਦੇ ਆਟਾ ਮੁੱਕ ਗਿਆ। ਹਾਂ, ਪਿਆ ਕੇ ਲਿਆਈਏ ਆਟਾ, ਫੇਰ ਰੋਟੀ ਫੇਰ ਹੀ ਬਣੂ। ਚੱਕੀ ਤੇ ਚੱਕੀ ਤੇ ਚੱਲਦੇ ਆ, ਕਣਕ ਲੈ ਕੇ ਆਉਣੇ ਆ ਪਸਾ ਕੇ। ਹੈਂ, ਤੈਨੂੰ ਦਿਖਾ ਕੇ ਲਿਆਉਂ ਚੰਗਾ ਵੀ ਆਟਾ ਕਿਵੇਂ ਪੀਸਦੇ ਆ। ਓਕੇ, ਚੱਕੀ ਤੇ। ਓਏ ਪੱਗ ਕਿਵੇਂ ਭਾਈ ਜਾਨਾ? ਓ ਓਏ ਯਾਰ ਛਮਾਰ ਕੇ ਬਣਾ ਤਾਰਿਆ, ਫਿਰ ਉੱਥੇ ਗੁੱਡ ਬੇਬੀ, ਫਿਰ ਥਾਰ ਚ ਜਾਣਾ ਤੂੰ, ਫਿਰ ਛਮਾਰ ਕੇ ਪੱਗ ਬਣਾ। ਖੜਾ ਹੋ ਕੇ, ਖੜਾ ਹੋ ਕੇ ਵੀਰੇ ਤੋਂ। ਹਾਂ, ਤਮਾਰ ਕੇ ਆਦਾ ਬਾਲ ਤਾਂ ਨਿਕਲੇ ਪਏ ਆ, ਸੋਹਣੀ ਜੀ ਪੱਗ ਮਾਲਾ ਯਾਰ। ਹਾਂ, ਆਪਾਂ ਥਾਰ ਤੇ ਜਾਣਾ, ਤੂੰ ਸੋਹਣੀ ਪਾ। ਓਏ ਹੈਲਣਾ ਹੈਲਣਾ, ਫੇਰ ਬੰਨੀ ਨਹੀਂ ਜਾਣੀ। ਹਾਂ, ਇਹਦਾ ਵੀ ਭੁੱਖੀ ਹੋਈ ਆਈ ਲੱਗਦੀ ਅੱਜ ਮੈਨੂੰ, ਜਿਹੜੀ ਹੰਬ ਕੇ ਜੇ ਤੁਰਦੀ ਆ। ਇਹਦਾ ਭੁੱਖੀ ਆਈ ਲੱਗਦੀ ਆ। ਖਾ ਕੇ ਆਏ ਆ ਕੁਛ ਉੱਥੇ ਜਾ ਕੇ, ਸਮਾਨ ਦੀ ਨਹੀਂ ਕਰਨ ਕੱਢਣੀ।
ਹੋਰ ਕਰਨ ਕੀ ਜਾਣਾ ਫਿਰ ਅਸੀਂ?
ਮੂੰਹ ਬਾਹਲਾ ਲਿਪੀ ਫਿਰਦੇ ਆ ਤੇ ਉਹੀ ਦਿਸੀ ਜਾਂਦਾ ਭੱਬ ਕੇ ਤੇਰੇ।
ਮੈਂ ਸਾਫ਼ ਕਰਦੀ ਆ।
ਹਾਂ, ਐਵੇਂ ਨਹੀਂ ਕਰਦਾ।
ਐ ਐਵੇਂ ਕਰਦਾ ਇਹਦੇ ਚ ਜਵਾਨ ਕੇ।
ਉੱਥੇ ਫੋਟੋਆਂ 'ਚ ਬਾਅਦ ਚ ਇਹੋ ਜਿਹਾ ਆ ਜਾਣਾ, ਫੇਰ ਕਹਿਣਗੇ ਹਾਏ ਵੇ ਮਹਿੰਗਲਾ ਮੇਰੀ ਤਾਂ ਬਾਹਲੀ ਚੱਟੀ ਕਰਤੀ।
ਮੇਰਾ ਜੂੜਾ ਖੁੱਲ ਗਿਆ ਅੱਜ ਨਜ਼ਰ।
ਜੂੜਾ ਤਾਂ ਇੰਨੇ ਬੰਦੇ ਆ, ਘੰਟਾ ਦਾ ਜੂੜੇ ਤੇ ਲਾਇਆ ਤੂੰ ਫੁੱਲ ਟੰਗੀ ਫਿਰਦੀਆਂ। ਲੈ ਚਲੋ ਕਰਾਂ, ਏ ਆਜੋ ਕਰਾਂ, ਆਜੋ ਆਜੋ ਆਜੋ, ਇੱਧਰ ਦੀ ਪਾਉਣਾ ਤੈਨੂੰ। ਤਾਣਿਆ, ਮਾਮੀ ਸੋਹਣੀ ਲੱਗਦੀ ਆ ਕਿ ਮਾਮਾ?
ਮਾਮੀ।
ਤੁਹਾਡੀ ਉਹ ਤੁਹਾਡੀ ਦੀ ਛਾਲਿਓ, ਮੈਂ ਲੈ ਕੇ ਹੀ ਨਹੀਂ ਜਾਣਾ ਤੁਹਾਨੂੰ, ਇੱਥੇ ਹੀ ਛੱਡ ਜਾਣਾ।
ਆ ਇਹਦਾ ਮੇਰਾ ਗੁੱਗੂ ਮੁੱਗੂ ਆ ਜਾ। ਟਾੜਾ ਵੀ ਬਹੁਤ ਸੋਹਣਾ ਲੱਗਦਾ, ਮੰਨਾ ਵੀ ਸੋਹਣਾ ਲੱਗਦਾ।
ਵਾਹਿਗੁਰੂ ਸਤਨਾਮ।
ਗੁੱਗੂ ਮੁੱਗੂ।
ਮੰਮੀ,
ਚਲੋ ਵੀ ਚੱਲੀਏ।
ਹਾਂਜੀ ਹਾਂਜੀ।
ਉਹ ਜਿਹੜਾ ਰੈਪਰ ਨਹੀਂ ਹੁੰਦਾ ਪਿੰਕੀ ਆ, ਉਸ ਥ੍ਰੈਡ ਆ ਜਾਂ ਉਹ ਮਹਿੰਦੀ ਵਾਲੇ ਟਿਊਬ ਤੇ ਲੱਗਿਆ ਹੋਇਆ ਸੀ, ਉਹ ਕਿਸ ਨੇ ਲਾਤਾ
ਹੂੰ ਹੂੰ
ਹਾਂ।
ਹੂੰ।
ਤੇ ਉਹ ਥੱਲੇ ਥੱਲੇ ਡੇ ਕੇ ਫਿਸਤਾ, ਸਾਰੀ ਮਹਿੰਦੀ ਨਿਕਲ ਗਈ ਥੱਲੇ।
ਓਹੋ, ਕਿੱਥੇ, ਉੱਪਰ ਕਿ ਨੀਚੇ? ਓ।
ਦੋਨੋਂ ਰਲ ਕੇ ਬਣਦੇ ਆ ਜੀਜਾ ਜੀ। ਤੋਂ ਲਾੜੇ ਦੇ ਪਿਆਰੇ ਦੇ ਜੀਜਾ ਜੀ ਔਰ ਬਹੁਤ ਹੀ ਰਿਸਪੈਕਟਡ ਮਿਸਟਰ ਮੇਹਰ ਇੰਗਲ ਮੇਹਰ ਲੰਡਨ, ਅਮਿਤ ਮਾਨ ਇੰਗਲੈਂਡ ਐਂਡ ਪਿਆਰੇ ਦੇ ਸਿਸਟਰ ਅਮਨਦੀਪ ਕੌਰ ਜੀ। ਤੋਂ ਉਹਨਾਂ ਨੂੰ ਸਪੈਸ਼ਲ ਤੌਰ ਤੇ ਇਸ ਮੈਰਿਜ ਦੀਆਂ, ਇਸ ਪਾਰਟੀ ਦੀਆਂ ਢੇਰ ਸਾਰੀਆਂ। ਬੰਟੀ ਸਿੰਘ ਜੀ ਐਂਡ ਪਿਆਰੇ ਦੇ ਸਿਸਟਰ ਸਰਬਜੀਤ ਕੌਰ ਜੀ, ਬਲਵਿੰਦਰ ਸਿੰਘ ਜੀ ਐਂਡ ਪਿਆਰੇ ਦੇ ਸਿਸਟਰ ਸ਼ਰਨਜੀਤ ਕੌਰ ਜੀ।
ਕੰਮੋ ਜੀ, ਕਰਮਜੀਤ ਕੌਰ ਜੀ।
ਤੋਂ ਉਹਨਾਂ ਨੂੰ ਸਪੈਸ਼ਲ ਤੌਰ ਤੇ ਇਸ ਮੈਰਿਜ ਦੀਆਂ, ਇਸ ਪਾਰਟੀ ਦੀਆਂ ਢੇਰ ਸਾਰੀਆਂ ਮੁਬਾਰਕਾਂ ਨੇ, ਢੇਰ ਸਾਰੀ ਵਧਾਈ ਦਿੰਦੇ ਹਾਂ।
ਕਿਵੇਂ ਆ ਬਾਈ? ਹੈ ਸੈਟਾ ਅੱਜ ਸੰਤਰੇ ਹੈ ਨਹੀਂ ਠੰਡ ਦੂਜਾ ਨਾ ਚੱਲ ਪਿਆ ਪ੍ਰੋਗਰਾਮ।
ਤੋਂ ਅੱਜ ਦੀ ਮੈਰਿਜ ਦੇ ਹੀਰੋ ਤੋਂ ਇਲਾਵਾ ਉਹਨਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਔਰ ਦੋਸਤਾਂ ਦੀ ਦੁਨੀਆ ਦੇ ਵਿੱਚੋਂ ਜਿੰਨੇ ਵੀ ਦੋਸਤ ਪਹੁੰਚੇ ਨੇ, ਔਰ ਸਭ ਤੋਂ ਪਹਿਲਾਂ ਬਹੁਤ ਹੀ ਰਿਸਪੈਕਟਡ ਮਿਸਟਰ ਡਾਕਟਰ ਰੇਸ਼ਮ ਸਿੰਘ ਜੀ ਔਰ ਗੀਤਕਾਰ ਤਰਸੇਮ ਝੋਟਾ, ਐਡਵੋਕੇਟ ਕੁਲਜੀਤ ਕੋਕਰੀ, ਐਡਵੋਕੇਟ ਗੁਰਪ੍ਰੀਤ ਸਿੰਘ ਜੀ, ਬੰਟੀ ਬਾਈ, ਕਾਲਾ ਬਾਈ ਝੋਟਾ, ਰਮਨ ਬਾਈ ਐਂਡ ਗੁਰਪ੍ਰੀਤ ਗੁਰਪ੍ਰੀਤ ਵੇਰਕਾ, ਗੁਰਮੁਖ ਸਿੰਘ ਜੀ ਮਾਣੂਕੀ।
ਹੋਰ ਠੀਕ ਆ? ਉਹ ਮੈਂ ਕਿਹਾ ਅੱਜ ਸੰਤਰੇ ਹੈ ਨਹੀਂਗੇ। ਓਏ ਅੱਜ ਸੰਤਰੇ ਹੈ ਨਹੀਂ, ਜੂਸ ਡੁੱਲਣਾ ਨਹੀਂ ਉਹਦਾ। ਆ ਨਾ ਡੋਲ ਲੈ ਪਰ ਅੱਜ ਹੈ। ਹੌਲੀ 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 ਹੌਲੀ। ਹਾਂ ਯਾਰ, ਹੁਣ ਕੱਲੀ ਕਾਹੇਗੀ, ਹੱਦ ਹੋ ਗਈ। ਹੁਣ ਹੀ ਪੁੱਛਣ ਤੂੰ ਤਾਂ ਹੁਣੇ ਤੂੰ ਮੈਂ ਕਰਨ ਲੱਗ ਗਈ
ਤੋਂ ਉਹਨਾਂ ਨੂੰ ਸਪੈਸ਼ਲ ਤੌਰ ਤੇ ਇਸ ਮੈਰਿਜ ਦੀਆਂ, ਇਸ ਪਾਰਟੀ ਸਾਰੀ ਵਧਾਈ ਦੇਣੀ ਹੈ। ਤੋ ਰਾਮਾ ਜੋ ਅੱਜ ਇਸ ਮੈਰਿਜ ਨੂੰ ਆਪਣੇ ਪਿਆਰੇ ਜਿਹੇ ਕੈਮਰੇ ਦੀ ਅੱਖ ਵਿੱਚ ਕੈਚ ਕਰ ਰਹੇ ਨੇ, ਕਹਿੰਦੇ ਨੇ ਪਹਿਰੇਦਾਰ ਅਸੀਂ ਤੁਹਾਡੀਆਂ ਯਾਦਾਂ ਦੇ।
ਹੈ।
ਤੋਂ ਬਹੁਤ ਹੀ ਪਿਆਰਾ ਸਟੂਡੀਓ ਜੋ ਅੱਜ ਇਸ ਮੈਰਿਜ ਨੂੰ, ਅੱਜ ਇਸ ਪਾਰਟੀ ਨੂੰ ਆਪਣੇ ਪਿਆਰੇ ਜਿਹੇ ਕੈਮਰੇ ਦੀ ਅੱਖ ਵਿੱਚ ਕੈਚ ਕਰ ਰਹੇ ਨੇ, ਤੋਂ ਇਹਨਾਂ ਨੂੰ ਸਪੈਸ਼ਲ ਤੌਰ ਤੇ ਸਾਡੀ ਪੂਰੀ ਟੀਮ ਵੱਲੋਂ ਇਸ ਮੈਰਿਜ ਦੀਆਂ।
ਵਾਹ ਜੀ ਵਾਹ ਭਾਈ।
ਚਾਲੀ ਸਿਰ ਪਰਚੇ ਆ, ਖਰਚੇ ਆ ਖੁੱਲੇ ਆਮ ਕੁੜੇ, ਅਸਲੇ ਨਾਲ ਜੁੜਿਆ ਸੰਤਾਲੀ ਤੋਂ ਸਾਡਾ ਨਾਮ ਕੁੜੇ। ਬਲੈਕ ਹੋਲ ਵਾਂਗੂ ਨਹੀਂ ਕੋਈ ਟੱਕ, ਕੋਈ ਐਂਟੀ ਨੋਟ ਲੱਭਦਾ।
ਹਾਏ ਬੱਸ ਦੇ ਕਾਤੋਂ ਲਾਉਂਦੇ ਲਾਰੇ, ਤੂੰ ਟਾਈਮ ਤੇ ਦੇ ਜਾਏ ਧੋਖਾ, ਮੈਂ ਨੱਕ ਤੇ ਚੜਾਈ ਫਿਰਦੀ ਆਂ, ਲੈ ਦੇ ਸੱਜਣਾ ਕੋਕਾ, ਤੇ ਮੈਂ ਨੱਕ ਤੇ ਚੜਾਈ ਫਿਰਦੀ ਆਂ, ਲੈ ਦੇ ਸੱਜਣਾ ਕੋਕਾ। ਤੋਰ ਮੇਰੀ ਨੂੰ ਮੋਰ ਸਦਾ ਕਰਦੇ ਨੇ, ਮੈਂ ਧੁੱਪ ਵਿੱਚ ਨਿਕਲਾਂ ਪਤਲੇ ਸ਼ਾਵਾਂ ਕਰਦੇ ਨੇ, ਤੇ ਮੇਰੇ ਕੋਲ ਬਦਾਮਾਂ ਵਰਗੇ ਨੇ।
ਹੱਥਾਂ ਵਿੱਚ ਹੱਥ ਫੜ ਜਾਵੇ ਸਾਰੀ ਦੁਨੀਆ ਛੱਡ ਦੇਵਾਂ ਕਰਕੇ
ਉਹ ਮੇਰੇ ਵਿਆਹ ਦਾ ਕਿਹਨੂੰ ਕਿਹਨੂੰ ਚਾਅ ਕਰੀ ਤਾੜੀ ਜੀ ਮਾਰ ਦਿਓ। ਉਹ ਆਖਣ ਲੱਗਾ ਮੈਂ ਜਿਹੜੀ ਗੱਲ ਜਮਾ ਸੱਚੀ ਨੀ, ਰੱਬ ਦੀ ਸੌ ਸੋਹਣੀਏ ਤੂੰ ਸੱਚੀ ਬੜੀ ਲੱਗੀ ਨੀ। ਉਹ ਬਣ ਗਿਆ ਯਾਰ ਹੁਣ ਤੇਰੀ ਓ, ਹੁੰਦਾ ਸੀ ਯਾਰਾਂ ਦਾ ਕਦੇ ਯਾਰ ਨੀ। ਦੱਸ ਕਿੱਦਾਂ ਫੀਲ ਹੋਇਆ ਸੋਹਣੀਏ, ਸਰਦਾਰ ਨੀ ਬਣੀਏ ਸਰਦਾਰ ਨੀ। ਮੰਮੀ ਡੈਡੀ ਆ ਗਏ, ਮੰਮੀ ਡੈਡੀ ਆ ਜਾਓ ਫਿਰ। ਜਿਹੜਾ ਸਾਰਿਆਂ ਨੂੰ ਸਰਪ੍ਰਾਈਜ਼ ਦਿੱਤਾ ਜੀ, ਉਹ ਥੋੜੇ ਟਾਈਮ ਦੇ ਵਿੱਚ ਗਾਣੇ ਆਪਾਂ ਛੱਡਾਂਗੇ ਹੁਣ, ਬਾਬਾ ਸੁੱਖ ਰੱਖੇ। ਚਲੋ ਕਹਿੰਦਾ, ਵੇਖ ਲੈ ਖੁਸ਼ੀਆਂ ਡਾਢੇ ਦੋਹਾਂ ਦੇ ਟੱਬਰ ਸਾਡੇ, ਵੇਖ ਲੈ ਖੁਸ਼ੀਆਂ ਡਾਢੇ ਦੋਹਾਂ ਦੇ ਟੱਬਰ ਸਾਡੇ, ਲੱਖਾਂ ਚੋਂ ਇੱਕ ਬੇਬੇ ਨੂੰ ਜਵਾਈ ਕਹੀਂ ਤੇਰਾ ਨੀ, ਰਸਮਾਂ ਨਾਲ ਵਿਆਹੁਣ ਆ ਗਿਆ ਪੱਗ ਤੇ ਲਾ ਸਿਹਰਾ ਨੀ, ਆ ਜਾ ਨੀ ਰੋਸ਼ਨ ਕਰਦੇ ਆ ਕੇ ਘਰ ਮੇਰਾ ਨੀ, ਰਸਮਾਂ ਨਾਲ ਵਿਆਹੁਣ ਆ ਗਿਆ।
ਵੇਖ ਲੈ ਛੋਟੇ ਤੋਂ ਨਾ ਜਾਂਦੀ ਖੁਸ਼ੀ ਸਾਂਭੀ ਨੀ, ਭੈਣਾਂ ਦੇ ਪੈਰ ਨਾ ਲੱਗਦੇ ਮਿਲ ਗਈ ਆ ਭਾਬੀ ਨੀ। ਭੈਣਾਂ ਆਜੋ ਆਜੋ ਨੀ, ਰੱਬ ਦਾ ਹੈ ਰੂਪਿਆ ਦੋਨੋਂ ਸੱਸ ਸਹੁਰਾ ਤੇਰਾ ਨੀ, ਰਸਮਾਂ ਨਾਲ ਵਿਆਹੁਣ ਆ ਗਿਆ ਪੱਗ ਤੇ ਲਾ ਸਿਹਰਾ ਨੀ। ਆ ਜਾ ਨੀ ਰੋਸ਼ਨ ਕਰਦੇ ਆ ਕੇ ਘਰ ਮੇਰਾ ਨੀ, ਰਸਮਾਂ ਨਾਲ ਵਿਆਹੁਣ ਆ ਗਿਆ। ਇਹ ਸੀਗਾ। Thank you. ਹਾਏ ਦੇਖਣਗੇ ਲੋਕੀ ਆਪੇ ਮੁੜ ਮੁੜ ਸੋਹਣੀਏ, ਚੱਲ ਪਾ ਦਈਏ ਫੋਟੋਆਂ ਨੀ ਜੁੜ ਜੁੜ ਸੋਹਣੀਏ। ਉਹ ਰੱਖ ਲੈ ਤੂੰ ਜੱਟ ਦੇ ਹਾਏ ਮੋਢੇ ਉੱਤੇ ਬਾਣੀ, ਪੂਰ ਲੈ ਤੂੰ ਅੱਜ ਤੇਰੇ ਜਿਹੜੇ ਜਿਹੜੇ ਚਾਅ ਨੀ। ਐਵੇਂ ਮੁੜ ਕੇ ਨਾ ਫਿਰ ਕੁੜੇ ਆਖਦੀ ਕਿ ਗੱਲਾਂ ਦਾ ਕੜਾ ਹੋ ਗਿਆ। ਹੋ ਚਾਅ ਤਾਂ ਹੋਊਗਾ ਤੈਨੂੰ ਜੱਟੀਏ ਨੀ ਜੱਟ ਨਾ ਵਿਆਹ ਹੋ ਗਿਆ। ਸੋਹਣੀ ਲੱਗਦੀ ਆ ਦੇਖ ਕਿੰਨੀ ਮਹਿੰਦੀ ਮੇਰੇ ਨਾਮ ਦੇ ਫਰੇਮ ਦੀ ਬਿੱਲੋ। ਹਾਏ ਤੇਰੇ ਬਿਨਾਂ ਦੱਸ ਕਾਹਦੀ ਜ਼ਿੰਦਗੀ ਨੀ ਤੇਰੇ ਤਰਸੇਮ ਦੀ ਬਿੱਲੋ। ਗੱਲ ਮੁੱਦਿਆਂ ਤੇ ਪਹੁੰਚ ਗਈ ਆ ਛੱਲਿਆਂ ਤੋਂ ਸੋਹਣੀਏ ਨੀ, ਦੋ ਹੋ ਚੱਲੇ ਆਪਾਂ ਕੱਲਿਆਂ ਤੋਂ ਸੋਹਣੀਏ। ਕੀ ਜੱਗ ਦੀਆਂ ਦੌਲਤਾਂ ਤੋਂ ਲੈਣਾ ਨੀ ਤੇਰੇ ਨਾਲ ਭਾ ਹੋ ਗਿਆ। ਹੋ ਚਾਅ ਤਾਂ ਹੋਊਗਾ ਫਿਰ ਜੱਟ ਨੂੰ ਨੀ ਤੇਰੇ ਨਾਲ ਵਿਆਹ ਹੋ ਗਿਆ। ਹਾਏ ਚਾਅ ਤਾਂ ਹੋਊਗਾ ਫਿਰ ਮੁੰਡੇ ਨੂੰ ਨੀ ਤੇਰੇ ਨਾਲ ਵਿਆਹ ਹੋ ਗਿਆ। ਹੋ ਲਵ you ਮਾਮਾ ਮੇਰਾ ਯਾਰ, ਮਾਮਾ ਤੈਨੂੰ ਲਵ you ਸਾਰੇ ਸਾਡੇ ਪ੍ਰਾਹੁਣਿਆਂ ਨੂੰ, ਸਾਡੀਆਂ ਭੈਣਾਂ ਨੂੰ। ਕੋਈ ਗੁੱਸਾ ਗਿਲਾ ਤਾਂ ਨਹੀਂ ਵੀ ਕਿਸੇ ਨੂੰ? ਆਈ ਲਵ you. ਆਇਆ ਨਿਆਰਾ ਆਉਂਦਾ ਸੁਮਨ ਨੂੰ ਗੁੱਸਾ ਮਾਮਾ
ਕੋਈ ਨਹੀਂ।
ਹੋ ਪਾਇਆ ਲਹਿੰਗਾ ਸ਼ੀਸ਼ਿਆਂ ਵਾਲਾ, ਤੂੰ ਸਾਰਾ ਪੱਟ ਸੁੱਟਿਆ ਪਟਿਆਲਾ ਨੀ। ਮੁੰਡਾ ਮਰ ਜੂ ਮਰਬਿਆਂ ਵਾਲਾ, ਹਾਏ ਮੁੰਡਾ ਮਰ ਜੂ ਮਰਬਿਆਂ ਵਾਲਾ। ਦੇ ਜਾਂਦੀ ਅੱਖ ਦੇ ਥੱਲੇ ਦਿਲ ਕਾਲਾ ਕਰਦਾ, ਉਹ ਖੱਬੀ ਅੱਖ ਦੇ ਥੱਲੇ ਦਿਲ ਕਾਲਾ ਕਰਦਾ ਵਾਕੇ ਨੀ ਕੁੜੀਏ।
ਜਿਹੜੀ ਗੁੱਟ ਤੇ ਮੋਰ ਨੀ ਪਾਈ, ਉਹ ਵੀ ਮਿੱਤਰਾਂ ਨੇ ਬਣਵਾਈ ਨੀ। ਖਾਧੀ ਇਕੱਠਿਆਂ ਨੇ ਮਠਿਆਈ, ਕੈਬਨ ਓਲੇ ਨੀ ਕੁੜੀਏ, ਢਾਣੀ ਮੁੰਡਿਆਂ ਦੀ ਵਿੱਚ ਨਾ ਤੇਰਾ ਨਿਤ ਬੋਲੇ ਨੀ ਕੁੜੀਏ, ਢਾਣੀ ਮੁੰਡਿਆਂ ਦੀ ਵਿੱਚ ਨਾ ਤੇਰਾ ਨਿਤ।
ਇੱਕ ਹੋਰ ਗੱਲ ਆ ਬਾਈ,
ਵੇਖ।
ਮੈਂ ਕਿ ਚੜ ਗਿਆ ਤੇਰੇ ਘੜੀ ਕਿੱਥੇ ਆ ਬੇਟੇ ਆਪ ਜਿਹਦੇ ਕੋਲ ਹੈਗੀ ਉਹ ਲੈ ਜਾ। ਉਹ ਨਹੀਂ, ਚੁੱਪ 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 ਚੁੱਪ। ਉਹ ਤਾਂ ਤੈਨੇ ਦੇ ਨਾ ਬੇਬੇ ਮੇਰੇ ਕੋਲ ਤੇਰੀ ਘੜੀ।
ਹੈਲੋ, ਇੰਦਰ ਦੇ ਵਿਆਹ ਨੂੰ ਕਿਹਨੂੰ ਕਿਹਨੂੰ ਚੱਲ ਲਲਕਾਰਾ ਮਾਰ। ਦੋ ਲਾਈਨਾਂ ਲਿਖੀਆਂ ਇੰਦਰ ਵੀਰ ਕਹਿੰਦਾ, ਮੂੰਹ ਤੇ ਨਾ ਕਰਨ ਤੇਰੀ ਪਿੱਠ ਪਿੱਛੇ ਭੰਡਣੀ ਨੀ, ਤੂੰ ਕਾਹਤੋਂ ਡਰਦੀ, ਤੈਨੂੰ ਲੈ ਜਾਊਗਾ ਲੰਡਣ ਨੀ। ਲਿੰਕ ਸਰਕਾਰਾਂ ਨਾਲ ਆ ਭੈਣ ਤੇ ਬਾਈ ਦੇ, ਚਰਚੇ ਤਾਂ ਹੋਣੇ ਹੀ ਆ, ਇੰਦਰ ਨਾ ਵਿਆਹੀ ਏ, ਚਰਚੇ ਤਾਂ ਹੋਣੇ ਹੀ ਆ। ਤਰਸੇਮ ਆ ਲਿਖਦਾ ਘਰ ਵਾਲੀ ਵਕੀਲ ਨਹੀਂ ਬਣੀ ਹੋਈ ਆ, ਰ ਭਾਬੀ ਵੀ ਪੜ੍ਹੀ ਹੋਈ ਆ, ਫੋਨ ਤੇ ਕੰਮ ਹੋ ਜਾਂਦੇ ਟੀਆਰ ਨਹੀਂ ਆਈ ਦੇ, ਚਰਚੇ ਤਾਂ ਹੋਣੇ ਹੀ ਆ, ਇੰਦਰ ਨਾ ਵਿਆਹੀ ਏ, ਚਰਚੇ ਤਾਂ ਹੋਣੇ ਹੀ ਆ। ਬੜਾ ਹੀ ਫੱਕਰ ਬੰਦਾ ਸਾਡਾ ਜੋ ਬਾਪੂ ਨੀ, ਬੇਬੇ ਆ ਵੱਧ ਵੱਧ ਪੈਂਦੀ, ਮਾੜਾ ਕਿਵੇਂ ਕੋਈ ਆਖੂ ਨੀ। ਪੰਜਾਂ ਭੈਣਾਂ ਦਾ ਕੱਲਾ ਇੰਦਰ ਨੀ ਭਾਈ ਏ, ਚਰਚੇ ਤਾਂ ਹੋਣੇ ਹੀ ਆ, ਜੱਟ ਨਾ ਵਿਆਹੀ ਏ। ਰੇ।